ਲੈ ਵੀ ਮਿੱਤਰੋ, ਅੱਜ ਨੌਜਵਾਨ ਆਇਆ ਜੀ ਮੌੜ ਮੰਡੀ, ਬੱਕਰੀਆਂ ਦੀ ਮੰਡੀ। ਆਇਆ ਜੀ ਆਪਣਾ ਬੱਕਰਾ, ਹਰਪ੍ਰੀਤ ਭਾਜੀ ਨਾਲ ਆ ਜੀ। ਭਾਲੀ ਆ ਬੱਚੇ ਦੀ ਆਪਣੇ ਦੀ। ਦੇਖੋ ਜੀ, ਇਹ ਜੀ ਮੌੜ ਮੰਡੀ ਕਹਿੰਦੇ ਆਪਾਂ। ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ ਬੱਕਰੀਆਂ ਬੱਕਰੀਆਂ ਚੱਕੀ ਤੁਰੇ ਆਉਂਦੇ ਆ ਲੋਕ। ਇਹ ਉੱਥੇ ਮੁਰਗਿਆਂ ਵਾਲਾ ਵੀ ਬੈਠਾ ਜੀ। ਮੁਰਗਿਆਂ ਵਾਲਾ ਕਿੱਥੇ ਆ ਓਏ? ਮੁਰਗਿਆਂ ਵਾਲਾ ਬੰਦਾ ਯਾਰ ਉੱਡ ਗਿਆ, ਉਹ ਬੈਠਾ ਇੱਕ। ਲੈ ਬਈ ਮਿੱਤਰੋ, ਮੰਡੀਆਂ ਹੀ ਆ ਮੰਡੀਆਂ ਕਹਿੰਦੇ।
ਸਿਆਣਾ ਮੈਂ ਨਾ ਟੇਕ ਕੇ।
ਹੈਂ, ਐ ਆਪਣਾ ਬੱਕਰਾ। ਲੈ ਬਈ ਮਿੱਤਰੋ, ਬਾਹਰ ਖੜੇ ਆ ਬੱਕਰਾ ਲਈ ਆਪਣੇ ਵਾਲਾ। ਗਰਮੀ ਬਹੁਤ ਆ ਬਈ, ਮੁਰਗੇ ਬਹੁਤ ਆ ਰਹੇ ਆ ਬਈ। ਇਹ ਇੱਥੇ ਮੁਰਗੇ ਹੀ ਮੁਰਗੇ ਹੁੰਦੇ ਆ, ਟੌਪ ਦਾ ਕੰਮ ਹੀ ਆ। ਹਰਪ੍ਰੀਤ ਭਾਜੀ ਡਾਊਨ। ਲੈ ਬਈ ਮਿੱਤਰੋ, ਮੌੜ ਦਾ ਮੇਲਾ ਦਿਖਾਈਏ ਹਰਪ੍ਰੀਤ ਭਾਜੀ ਨਾਲ। ਆ ਜਾ ਓਏ। ਓਏ, ਆਪਣੇ ਵਾਲਾ ਬੱਕਰਾ ਕਿੱਧਰ ਗਿਆ? ਉਹ ਜਾਂਦਾ, ਉਹ ਜਾਂਦਾ, ਕਿੱਧਰ ਗਿਆ? ਟੱਪ ਗਿਆ ਓਏ। ਖੜ ਜਾ, ਮੂਹਰੇ ਆਊਗਾ। ਉਹ ਜਾਂਦਾ ਜੀ ਆਪਣੇ ਵਾਲਾ ਬੱਕਰਾ ਜਿਹੜਾ ਆਪਾਂ ਵੇਚਿਆ, ਇਹ ਲਾਲ ਜਿਹਾ ਆ ਸੀ। ਦੇਖੋ ਜੀ ਮੇਰੇ ਵੀਰੋ।
ਕਿੰਨੇ ਪਏ ਬਾਈ?
ਹੈਂ ਓਏ, ਬੱਕਰੀਆਂ ਬੱਕਰੇ ਬਹੁਤ ਆਉਂਦੇ ਜੀ ਇੱਥੇ। ਇੱਧਰ ਇੱਧਰ ਚੱਲਦੇ ਆ ਜਾ।
ਹੁਣ ਦੇਖੀਏ ਕਿੱਥੇ ਲਿਆਂਦਾ।
ਆਪਣੇ ਵਾਲੇ ਪਿੰਡ ਵਾਲੇ। ਆ ਜਾਓ ਬਾਈ, ਤੁਹਾਨੂੰ ਮਾਦੀ ਦਿਖਾਈਏ ਇੱਕ ਆਪਾਂ ਬਾਈ ਦੀ। ਮੈਂ ਇੱਥੇ ਬੈਂਗਮ ਲਈ ਖੜਾ ਸੀ ਕਿ ਯਾਰ ਬੇਇੱਜ਼ਤੀ ਓਏ, ਮੈਂ ਤਾਂ ਬੇਇੱਜ਼ਤੀ। ਉਹ ਖੜੀ ਆ, ਉਹ ਖੜੀ ਆ ਬੈਂਗਮ ਮੁਰਗੀ ਬਾਈ। ਵੇਚਣ ਵਾਸਤੇ ਬਹੁਤ ਜਾਨਵਰ ਚੰਗੇ ਚੰਗੇ ਆਉਂਦੇ ਆ ਇੱਥੇ। ਆਹ ਦੇਖੋ ਭੇਡੇ ਭੂਡੇ, ਮਿਕਸ ਅਪ ਬਰੀਡਾਂ। ਲੈ ਬਈ ਮਿੱਤਰੋ, ਅਸੀਲ ਕੁੱਕੜ ਵਾਧੂ ਇੱਥੇ। ਲਓ ਜੀ, ਮੁਰਗਿਆਂ ਦੀ ਮੰਡੀ ਆਇਆ। ਗਾਹਾਂ ਚੱਲ ਗਏ। ਆ ਵੀ ਸੋਹਣਾ ਨਾ ਸਲੇਟੀ ਜੀ ਪੂਛ ਵਾਲਾ। ਆਇਆ, ਗਾਹਾਂ ਚੱਲ ਗਈ ਏ। ਚੋਬਰ ਕਿਹੜਾ ਪਿੰਡ ਆ? ਝਾਕ ਪਾ। ਓਏ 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 ਓਏ, ਕੀ ਨਾਮ ਹੈ ਇਹਦਾ?
ਇਹਦਾ ਤਾਂ ਮਾਹੀ ਹੈ।
ਇਹ ਬੇਟ ਬਜਣੀ।
ਲੈ ਬਈ ਮਿੱਤਰੋ, ਲੈ ਬਈ ਮਿੱਤਰੋ, ਮੰਡੀ ਦੇਖ ਕੇ ਸਾਨੂੰ ਕੋਈ ਐਡਾ ਸਵਾਦ ਨਹੀਂ ਆਇਆ। ਮੁਰਗੇ ਬਾਈ ਯਾਰ ਕਾਮਯਾਬ ਕਾਹਨੂੰ ਹੁੰਦੇ ਆ, ਮੰਡੀਆਂ ਤੋਂ ਮਿਲਦੇ ਨਹੀਂ ਬਈ ਕੰਮ ਦੇ ਸੀਲ।
ਹੂੰ।
ਮੰਡੀਆਂ ਤੋਂ ਕੋਈ ਨਸਲਾਂ ਨਹੀਂ ਮਿਲਦੀਆਂ ਬਾਈ, ਭੁਲੇਖੇ 'ਚ ਨਾ ਰਹੋ ਯਾਰ, ਇਹਦੇ ਕੋਈ ਕੰਮ ਦੇ ਸੀਲ ਨਹੀਂ ਹੈਗੇ।
ਪੋਸਟਾਂ ਲਈ ਜੇ।
ਚੱਕ ਲਿਆ ਐਵੇਂ ਮੇਰਾ ਵੀਰ ਆ ਨਾ, ਭੁਲੇਖੇ 'ਚ ਲੈ ਕੇ ਤੂੰ ਖਰੀਦੀ ਜਾਂਦੇ ਹੋ, ਖਰੀਦਿਆ ਨਾ ਕਰੋ ਬਾਈ।
ਪਰਚੀ ਜੀ ਹੈਗੀ ਆ ਉਹ ਕੋਲੇ।
ਹਾਂ, ਧੰਨਵਾਦ ਜੀ। ਸਤਿ ਸ੍ਰੀ ਅਕਾਲ ਮੇਰੇ ਵੀਰੋ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਹਰਪ੍ਰੀਤ ਭਾਜੀ ਵਾਲਾ ਮੁਰਗਾ, ਤੇ ਬਹੁਤ ਚਿਰਾਂ ਬਾਅਦ ਦਿਖਾਵਾਂਗੇ ਅੱਜ ਆਪਾਂ ਤੁਹਾਨੂੰ ਕੁੱਕੜ। ਉਹ ਕੌਣ ਬੈਠਾ? ਲੈ ਵੀ ਮਿੱਤਰੋ, ਆਇਆ ਜੀ ਪੱਠਾ, ਤੇ ਆਪਾਂ ਤੁਹਾਨੂੰ ਕਰਾਉਣੇ ਦਾ ਸ਼ੌਂਕ ਚੰਗੀ ਤਰ੍ਹਾਂ ਇੱਧਰ ਖੁੱਲੇ ਛੱਡ ਕੇ। ਦੇਖੋ ਜੀ, ਆਪਾਂ ਤੁਹਾਨੂੰ ਪਹਿਲਾਂ ਵੀ ਸ਼ੌਂਕ ਕਰਾਉਂਦੇ ਸੀ, ਹੁਣ ਵੀ ਕਰਾਉਣੇ ਆ, ਤੇ ਆਪਾਂ ਇਹ ਤੁਹਾਨੂੰ ਕਰਾਵਾਂਗੇ ਸ਼ੌਂਕ ਪੂਰੇ ਟੌਪ ਦੇ ਪੱਠੇ ਦਾ, ਜਿਹੜਾ ਆਪਣੇ ਘਰੇ ਆ, ਹਰਪ੍ਰੀਤ ਭਾਜੀ ਕੋਲੇ ਰੱਖਿਆ ਹੋਇਆ। ਤੇ ਜਾਨਵਰ ਬਾਈ ਤੁਸੀਂ ਆਪ ਦੱਸਿਓ ਕਮੈਂਟ ਕਰਕੇ ਵੀ ਕੀ ਬਰੀਕੀਆਂ ਹਨਾ, ਜਿਹੜੀਆਂ ਇਹਦੀਆਂ ਬਰੀਕੀਆਂ ਆਪਾਂ ਤੁਹਾਨੂੰ ਉਹ ਵੀ ਦੱਸਦੇ ਆ। ਪਹਿਲਾਂ ਆਪਾਂ ਤੁਹਾਨੂੰ ਸ਼ੌਂਕ ਕਰਾਉਣੇ ਛੱਡ ਕੇ ਜਾਨਵਰ ਦਾ ਥੱਲੇ। ਲੈ ਬਾਈ ਮਿੱਤਰੋ, ਦੇਖੋ ਪੱਠਾ, ਇਹ ਆ ਜੀ ਹਰਪ੍ਰੀਤ ਭਾਜੀ ਕੇ ਘਰ ਕਾ ਪੱਠਾ। ਦੇਖੀਏ ਜੀ, ਇਹ ਆ ਦੇਖ ਮੇਰੇ ਵੀਰੋ, ਰੋਹ ਪੱਠੇ ਦਾ ਚੈੱਕ ਕਰੋ। ਬਹੁਤ ਵੀਰ ਪੁੱਛਦੇ ਹੁੰਦੇ ਆ ਵੀ ਮਸਤੀ 'ਚ ਕਿਵੇਂ ਲਿਆਈਏ ਜਾਨਵਰ। ਮਸਤੀ ਮਸਤੀ ਹੈ ਜੀ, ਜਦੋਂ ਇਹ ਇਨਵਾਇਰਮੈਂਟ ਹੋਊਗਾ ਨਾ ਖੁੱਲ੍ਹਾ, ਇੱਥੇ ਬਾਹਰ ਫਿਰਦਾ ਰਹਿੰਦਾ ਨਾ, ਇਹ ਖੁਦ ਬ ਖੁਦ ਹੀ ਮਸਤੀ 'ਚ ਆ ਜਾਂਦਾ ਹੈਗਾ। ਬਾਕੀ ਆਪਾਂ ਤੁਹਾਨੂੰ ਫੜ ਕੇ ਦਿਖਾਉਣੇ ਦਾ ਮੂੰਹ ਸਿਰ ਸ਼ੌਂਕ ਕਰਾਉਣਾ, ਸਾਰਾ ਕੁਝ ਚੈੱਕ ਕਰਾਵਾਂਗੇ ਆਪਾਂ ਤੁਹਾਨੂੰ। ਇੱਕ ਮਿੰਟ ਦਿਖਾਉਣੇ ਆ ਜੀ। ਲੈ ਵੀ ਮਿੱਤਰੋ, ਹੁਣ ਆਪਾਂ ਜਾਨਵਰ ਤੁਹਾਨੂੰ ਹੱਥ 'ਚ ਚੈੱਕ ਕਰਾ ਕੇ ਦਿਖਾਉਣੇ ਆ ਜੀ, ਇਹਦੀ ਲੱਤਾਂ ਬਾਹਾਂ ਟੰਗਾਂ ਸਾਰਾ ਕੁਝ ਦਿਖਾਉਣੇ ਆਪਾਂ। ਤੇ ਲੈ ਵੀ ਮਿੱਤਰੋ, ਹੁਣ ਆਪਾਂ ਤੁਹਾਨੂੰ ਪਹਿਲਾਂ ਤਾਂ ਜਾਨਵਰ ਥੱਲੇ ਧਰਤਾ, ਥੱਲੇ ਧਰ ਕੇ ਆਪਾਂ ਤੁਹਾਨੂੰ ਹਰੇਕ ਚੀਜ਼ ਨੂੰ ਬਰੀਕੀ ਨਾਲ ਸਮਝਾਉਣੀ ਆ ਜੀ। ਪਹਿਲਾਂ ਆਪਾਂ ਕਰੀਏ ਗੱਲ ਫੇਸ ਦੀ। ਦੇਖੋ ਜੀ, ਫੇਸ ਹੈਗਾ ਕਿੰਨਾ ਚੀਰਮਾ ਫੇਸ, ਇਹਨੂੰ ਕਹਿੰਦੇ ਆ ਜੀ ਕੱਟਮਾ ਫੇਸ। ਇਹ ਨੋਕ ਦੇਖੋ, ਆਹ ਨੋਕ ਦੇਖੋ ਜੀ, ਚਰੀਆਂ ਵਾਲੀ ਨੋਕ ਅੱਜ ਕੱਲ੍ਹ ਇਹ ਚੱਲਦੀ ਹੈ ਜੀ। ਦੇਖੋ ਨੋਕ ਪਤਲੀ ਚੱਲ ਜੂਗੀ, ਪਰ ਆਹ ਚਰੀਆਂ ਜ਼ਰੂਰੀ ਹੋਣ। ਇਹ ਨੋਕ ਦੇਖੋ ਚਰੀਆਂ ਇਹਦੇ 'ਚ ਕਿੰਨੀਆਂ ਸੋਹਣੀਆਂ। ਅਤੇ ਅੱਖ ਅੱਖ ਚੈੱਕ ਕਰੋ ਜੀ, ਇਹ ਜਿਹੜੀ ਅੱਖ ਹੈ ਨਾ ਇਹਦੀ, ਇਹ ਲੰਬੀ ਅੱਖ ਹੈ। ਜਿਹੜੀ ਐ ਲੰਮੀ ਅੱਖ ਹੁੰਦੀ ਹੈ ਜੀ, ਉਹ ਅੱਖ ਕਾਣੀ ਘੱਟ ਹੁੰਦੀ ਆ। ਹੁਣ ਹੁਣ ਆਪਾਂ ਤੁਹਾਨੂੰ ਅੱਗੇ ਗੱਲ ਕਰਦੇ ਹਾਂ ਜੀ, ਆਪਾਂ ਤੁਹਾਨੂੰ ਹੁਣ ਦੱਸਦੇ ਹਾਂ ਧੌਣ ਬਾਰੇ। ਦੇਖੋ ਜੀ, ਧੌਣ ਦੀ ਮਜ਼ਬੂਤੀ ਹੈ ਜਿਹੜੀ ਤੁਹਾਡੇ ਕੁੱਕੜ ਦੀ ਧੌਣ ਦੀ ਮਜ਼ਬੂਤੀ ਐਂ ਹੋਣੀ ਚਾਹੀਦੀ ਹੈ ਕਿ ਧੌਣ ਚਾਰ ਉਂਗਲਾਂ ਦੀ ਹੋਵੇ। ਦੇਖੋ ਇਹ ਥੋੜ੍ਹੀ ਜਿਹੀ ਉੱਚੀ ਹੈ, ਆਹ ਦੇਖੋ ਇਹਦੀ ਇੰਨੀ ਉੱਚੀ ਆ ਗਈ ਨਾ, ਇਹਦਾ ਮਤਲਬ ਇਹ ਧੌਣ ਥੋੜ੍ਹੀ ਜਿਹੀ ਘੱਟ ਮਜ਼ਬੂਤ ਹੈ ਦੂਜਿਆਂ ਨਾਲੋਂ। ਜਿਹੜੇ ਜਮਾਂ ਐਂ ਚਾਰ ਉਂਗਲਾਂ ਦੀ ਧੌਣ ਹੋਊ, ਉਹ ਜ਼ਿਆਦਾ ਮਜ਼ਬੂਤ ਹੋਊਗੀ, ਠੀਕ ਹੈ ਜੀ। ਬਾਕੀ ਆਪਾਂ ਗੱਲ ਕਰਦੇ ਹਾਂ ਪੱਲਿਆਂ ਦੀ। ਜਿਹੜੇ ਪੱਲੇ ਹੁੰਦੇ ਆ ਜੀ, ਖੋਲਿਓ ਮਾੜੇ ਜਿਹੇ। ਹਾਂਜੀ, ਜਿਹੜੇ ਕਾਲੇ ਕੰਡੇ ਆ ਗਏ ਜੀ, ਇਹ ਕਹਿੰਦੇ ਹੁੰਦੇ ਆ ਵੀ ਇਹਨਾਂ ਦੇ ਵਿੱਚ ਸੱਟ ਮਾਰਨ ਦਾ ਤਰੀਕਾ ਵਧੀਆ ਹੁੰਦਾ। ਬਾਕੀ ਆਪਾਂ ਗੱਲ ਕਰਦੇ ਹਾਂ ਜੀ ਹਾਈਟ ਬਾਰੇ। ਬਹੁਤ ਬੰਦਿਆਂ ਦਾ ਸਵਾਲ ਹੁੰਦਾ ਵੀ ਹਾਈਟ ਦਾ ਕੀ ਡਿਸੀਜਨ ਆ, ਜਾਂ ਅਸੀਂ ਹਾਈਟਡ ਮੁਰਗੇ ਰੱਖੀਏ ਜਾਂ ਛੋਟੀ ਹਾਈਟ ਵਾਲੇ ਰੱਖੀਏ। ਇਹਦੇ ਵਿੱਚ ਜੀ ਦੋ ਗੱਲਾਂ ਆ ਗਈਆਂ। ਜਿਹੜਾ ਤਾਂ ਆ ਗਿਆ ਜੀ ਹਾਈਟਡ ਮੁਰਗਾ, ਉਹ ਉਹ ਵੱਖਰੀ ਚੀਜ਼ ਹੈ, ਛੋਟੀ ਹਾਈਟ ਦੇ ਮੁਰਗੇ ਵੱਖਰੀ ਚੀਜ਼ ਹੈ। ਇਹ ਕਹਿਣ ਦਾ ਭਾਵ ਕਿ ਦੋ ਪ੍ਰਕਾਰ ਦੇ ਆ ਗਏ, ਬਰੀਡ ਇੱਕੋ ਹੀ ਹੈ ਪਰ ਇਹਨਾਂ ਦੇ ਵਿੱਚ ਦੇਖੋ ਇੱਕ ਹੁੰਦੀ ਹੈ ਪਿਓਰਿਟੀ ਦੇ ਵਿੱਚ ਛੋਟੀ ਹਾਈਟ ਦੇ ਮੁਰਗੇ। ਪਿਓਰਿਟੀ ਦੇ ਵਿੱਚ ਛੋਟੀ ਹਾਈਟ ਦੇ ਮੁਰਗੇ ਬਹੁਤ ਘੱਟ ਮਿਲਦੇ ਆ, ਜਿਨ੍ਹਾਂ ਦੇ ਵਿੱਚ ਫੇਸ ਦੀ ਕੁਆਲਿਟੀ ਜ਼ਿਆਦਾ ਹੁੰਦੀ ਹੈ, ਲੈਗਸ ਦੀ ਕੁਆਲਿਟੀ ਬਹੁਤ ਜ਼ਿਆਦਾ ਹੁੰਦੀ ਹੈ, ਬੋਨ ਉਹਨਾਂ ਦਾ ਬੋਨ ਸਟਰਕਚਰ ਹੈਵੀ ਹੁੰਦਾ। ਜਿਹੜੇ ਆ ਗਏ ਜੀ ਹਾਈਟਡ ਮੁਰਗੇ, ਉਹ ਉਹਨਾਂ ਦਾ ਐ ਸੀਨ ਹੈ ਜੀ। ਦੇਖੋ ਪਹਿਲੀ ਗੱਲ ਤਾਂ ਜੀ ਜਿਹੜੇ ਲੋਕੀ ਕਹਿ ਦਿੰਦੇ ਆ ਕਿ ਅਸੀਂ ਮੁਰਗੀ ਸਾਡੀ ਹਾਈਟਡ ਹੈ, ਮੁਰਗਾ ਸਾਡਾ ਛੋਟਾ ਹੈ, ਘੱਟ ਹਾਈਟ ਵਾਲਾ, ਵੀ ਉਹਨਾਂ 'ਚ ਬੈਸਟ ਕਿਹੜਾ ਹੋਊਗਾ, ਤਾਂ ਜੀ ਉਹਨਾਂ ਦੇ ਵਿੱਚੋਂ ਬੈਸਟ ਮੁਰਗਾ ਹੀ ਹੋਊਗਾ, ਕਿਉਂਕਿ ਬੱਚਾ ਬੱਚਾ ਲੰਬਾ ਹੀ ਹੋਊ, ਰਿਜ਼ਲਟ ਜਾਊ ਮੁਰਗੇ 'ਤੇ, ਪਰ ਜਿਹੜੀ ਮੁਰਗੀ ਉੱਚੀ ਲੱਗ ਗਈ ਨਾਲ, ਉਹਦੇ ਨਾਲ ਬੱਚੇ ਹਾਈਟਡ ਬਣਨਗੇ। ਜੇ ਤੁਸੀਂ ਵੱਡੇ ਕੁੱਕੜ ਨਾਲ ਛੋਟੀ ਮੁਰਗੀ ਲਾਈ ਜਾਂਦੇ ਛੋਟੀ ਹਾਈਟ ਵਾਲੀ, ਤਾਂ ਉਹਦੇ ਨਾਲ ਬੱਚੇ ਨਿੱਕੇ ਬਣ ਜਾਣਗੇ। ਇਹ ਇੱਕ ਸਾਇੰਸ ਹੈ, ਇਹ ਇਹ ਜੈਨੇਟਿਕਸ ਹੁੰਦੇ ਇਹਨਾਂ ਦੇ ਜੀ। ਇਹ ਥੋੜ੍ਹਾ ਜਿਹਾ ਜ਼ਿਆਦਾ ਡਿਸ ਵੱਡਾ ਪ੍ਰੋਸੈਸ ਹੈ, ਇਹ ਆਪਾਂ ਤੁਹਾਨੂੰ ਜੇ ਤੁਸੀਂ ਕਮੈਂਟ ਕਰਿਆ ਅਗਲੀ ਵੀਡੀਓ ਦੱਸਾਂਗੇ। ਅਤੇ ਬਾਕੀ ਆਪਾਂ ਹੁਣ ਆਪਾਂ ਗੱਲ ਕਰਦੇ ਜੀ ਜਾਨਵਰ ਦੀ ਕੁਆਲਿਟੀ ਬਾਰੇ। ਜਿਹੜਾ ਜਾਨਵਰ ਦਾ ਹੁੰਦਾ ਜੀ ਜੋੜ, ਬਹੁਤ ਲੋਕਾਂ ਨੂੰ ਨਹੀਂ ਪਤਾ ਜੋੜ ਬਾਰੇ। ਦੇਖੋ ਜੀ ਆਪਾਂ ਤੁਹਾਨੂੰ ਦੱਸਦੇ ਹਾਂ, ਜਿਹੜਾ ਆਹ ਆ ਗਿਆ ਨਾ ਜੀ, ਆਹ ਆਹ ਚੀਜ਼ ਆਹ ਚੀਜ਼ ਜਿੰਨੀ ਚੌੜੀ ਹੋਊ, ਚਾਰ ਉਂਗਲਾਂ, ਪੰਜ ਉਂਗਲਾਂ, ਛੇ ਚੌੜੀ ਹੈ ਜੀ ਤਾਈ, ਜਿੰਨੀ ਇਹ ਚੌੜੀ ਹੋਊਗੀ ਓਨਾ ਉਹਦੇ ਵਿੱਚ ਜ਼ੋਰ ਵੱਧ ਹੋਊ। ਕਹਿਣ ਦਾ ਭਾਵ ਚੰਗੀ ਖੁਰਾਕ ਖਾਧੇ ਹੋਏ ਮੁਰਗੇ ਵਿੱਚ ਜਿੰਨੀ ਆਹ ਚੀਜ਼ ਚੌੜੀ ਹੋਊ ਓਨਾ ਉਹਦੇ 'ਚ ਜ਼ੋਰ ਜ਼ਿਆਦਾ ਹੋਊਗਾ। ਅਤੇ ਜਿਹੜਾ ਆਹ ਜੋੜ ਹੁੰਦਾ ਜੀ ਥੱਲੇ ਵਾਲਾ, ਜਿੰਨਾ ਇਹ ਠੁਕਿਆ ਹੋਊਗਾ ਆਹ ਜੋੜ, ਦੇਖੋ ਜੀ ਇਹਦਾ ਜੋੜ ਬਿਲਕੁਲ ਠੁਕਿਆ ਹੋਇਆ, ਉਹਦਾ ਉਹਦਾ ਵੀ ਸਿਆਣੇ ਬੰਦਿਆਂ ਦਾ ਜਾਂ ਮੰਨ ਲਓ ਕਿ ਜਿਹੜੇ ਐਕਸਪੀਰੀਅੰਸ ਆ, ਆਪਾਂ ਨੂੰ ਤਾਂ ਚਲੋ ਇੰਨਾ ਨਹੀਂ ਪਤਾ, ਜਿੱਦਾਂ ਆਪਾਂ ਸੁਣੀ ਆ ਗੱਲ ਤਾਂ ਵੀ ਕਹਿੰਦੇ ਨੇ ਕਿ ਉਹ ਮੁਰਗੇ ਦੇ ਵਿੱਚ ਬਰਦਾਸ਼ੀ ਜ਼ਿਆਦਾ ਮੰਨੀ ਜਾਂਦੀ ਹੈ ਜਿਹੜੇ ਦਾ ਜੋੜ ਠੁਕਿਆ ਹੋਇਆ। ਨੀਚੇ ਵਾਲਾ ਜੋੜ ਹੁੰਦਾ ਜਿਹੜਾ, ਇੱਥੇ ਨੀਚੇ ਵਾਲਾ ਜੋੜ ਹੁੰਦਾ, ਇੱਕ ਦੋ ਚਿਮਟੀਆਂ ਹੁੰਦੀਆਂ ਮਿਲਦੀਆਂ ਹੁੰਦੀਆਂ ਉਹ, ਇਹਦੇ ਇਹਦੇ ਤਾਂ ਜੀ ਜਮਾਂ ਮਿਲੀਆਂ ਹੋਈਆਂ, ਇੱਕ ਹੁੰਦੀਆਂ ਖੁੱਲ੍ਹੀਆਂ। ਜਿਹੜੀਆਂ ਤਾਂ ਕਹਿੰਦੇ ਖੁੱਲ੍ਹੀਆਂ ਚਿਮਟੀਆਂ ਦਾ ਆ ਗਿਆ ਉਹਨੂੰ ਤਾਂ ਕਹਿੰਦੇ ਸਾਹ ਵੱਧ ਚੜ੍ਹਦਾ, ਜਿਹੜਾ ਜੁੜੀਆਂ ਚਿਮਟੀਆਂ ਦਾ ਆ ਗਿਆ ਉਹਨੂੰ ਸਾਹ ਘੱਟ ਚੜ੍ਹਦਾ, ਮਤਲਬ ਕਿ ਉਹ ਡੌਂ 'ਚ ਘੱਟ ਆਉਂਦਾ। ਇਹ ਹੈ ਜੀ ਗੱਲ। ਬਾਕੀ ਆਪਾਂ ਤੁਹਾਨੂੰ ਹੁਣ ਗੱਲ ਦੱਸਦੇ ਹਾਂ ਜੀ ਜਾਨਵਰ ਦੀ, ਮਤਲਬ ਕਿ ਕਹਿ ਦਿੰਦੇ ਵੀ ਪੱਟ ਮੋਟੇ ਹੈ ਨਾ, ਚੈਸਟ ਪਤਲੀ ਚਾਹੀਦੀ ਹੈ, ਫਾਈਟ ਵੀ ਕੰਮ ਆਉਂਦੀ ਹੈ, ਵਧੀਆ ਹੁੰਦੀ ਹੈ। ਨਹੀਂ ਜੀ, ਇਹ ਕੋਈ ਗੱਲ ਨਹੀਂ, ਕੋਈ ਸਾਇੰਸ ਨਹੀਂ ਹੈਗੀ। ਦੇਖੋ ਜਾਨਵਰ ਜੇਕਰ ਤੁਸੀਂ ਸ਼ੌਂਕ ਕਰ ਰਹੇ ਹੋ ਇੱਕ ਉੱਦਾਂ ਆਮ ਸ਼ੌਂਕ ਜਿਵੇਂ ਅਸੀਂ ਰੱਖਿਆ ਹੋਇਆ ਹੈ ਨਾ ਪਿਆਰ ਨਾਲ, ਤਾਂ ਜੀ ਮੋਟੇ ਦਾ ਜਾਨਵਰ ਨੇ ਖੁਦ ਬ ਖੁਦ ਹੋਣਾ ਜਦੋਂ ਉਹਦੀ ਕੋਈ ਟ੍ਰੇਨਿੰਗ ਨਹੀਂ। ਜਦੋਂ ਤੁਸੀਂ ਉਹਦੀ ਟ੍ਰੇਨਿੰਗ ਕਰਵਾਉਂਦੇ ਹੋ ਤਾਂ ਜੀ ਉਹ ਖੁਦ ਬ ਖੁਦ ਉਹ ਜਾਨਵਰ ਸ਼ੇਪ 'ਚ ਆ ਜਾਂਦਾ, ਜਿਵੇਂ ਆਪਾਂ ਆਦਮੀ ਆ ਜਾਂਦਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਜਾਨਵਰ ਦੇ ਰੰਗਾਂ ਬਾਰੇ। ਦੇਖੋ ਜੀ ਇਹ ਹੈਗਾ ਜੀ ਚੀਨਾ ਰੰਗ, ਸਾਰਾ ਤੁਹਾਨੂੰ ਰੰਗ ਦਿਖਾਉਣੇ ਆ। ਇਹ ਹੈਗਾ ਕਾਲਾ ਚੀਨਾ। ਇਹਦੇ ਵਿੱਚ ਆ ਜਾਂਦੇ ਜੀ ਵਾਈਟ, ਵਾਈਟ ਚੀਨੇ ਵੀ ਆ ਜਾਂਦੇ ਨੇ। ਵਾਈਟ ਚੀਨਾਂ ਦੇ ਵਿੱਚ ਮੰਨ ਲਓ ਜ਼ਿਆਦਾ ਰੰਗ ਚਿੱਟਾ ਹੁੰਦਾ, ਜਿਵੇਂ ਇਹ ਛਿੰਭ ਚਿੱਟੇ ਨੇ ਉਹ ਕਾਲੇ ਹੁੰਦੇ ਆ। ਇਹ ਚੀਨਾ ਰੰਗ ਕੋਈ ਸਪੈਸੀਫਿਕ ਬਰੀਡ ਜਿਵੇਂ ਕਿਸੇ ਬੰਦੇ ਦੇ ਘਰ ਦੀ ਬਲੱਡ ਲਾਈਨ ਜ਼ਰੂਰ ਹੈ, ਪਰ ਬਰੀਡ ਇਹ ਸਾਰੇ ਚੀਨਾ, ਕਾਲਾ, ਹਰਾ, ਜਿਹੜਾ ਮਰਜ਼ੀ ਰੰਗ ਆ ਗਿਆ, ਉਹ ਹੁੰਦੇ ਬਰੀਡ ਅਸੀਲ ਹੀ ਹੈ ਜੀ। ਉਹਨਾਂ ਦੀ ਬਰੀਡ ਦਾ ਫਰਕ ਨਹੀਂ ਹੁੰਦਾ, ਬਸ ਇਕੱਲਾ ਰੰਗਾਂ ਦਾ ਫਰਕ ਹੁੰਦਾ। ਰੰਗਾਂ ਨਾਲ ਤੁਸੀਂ ਬਰੀਡ ਨਹੀਂ ਮਾਪ ਸਕਦੇ। ਇਹ ਗੱਲ ਜ਼ਰੂਰ ਹੈ ਕਿ ਕਿਸੇ ਬੰਦੇ ਨੇ ਘਰ ਦੀ ਚੀਜ਼ ਇੱਕ ਕਲਰ ਦੀ ਬਣਾ ਲਈ, ਉਹਨੂੰ ਆਪਾਂ ਮੰਨ ਸਕਦੇ ਹਾਂ, ਪਰ ਇਹ ਨਹੀਂ ਹੈਗਾ ਵੀ ਤੁਸੀਂ ਕਹੋ ਜੀ ਸਾਡੇ ਕੋਲ ਚੀਨੇ ਆ ਅਤੇ ਉਹ ਹੋਰ ਅਸੀਲ ਨੇ। ਨਹੀਂ, ਅਸੀਲ ਉਹ ਅਸੀਲ ਹੀ ਰਹਿਣਗੇ। ਇਹ ਹੈ ਜੀ ਗੱਲ। ਬਾਕੀ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਜਾਨਵਰ ਦੇ ਮੰਨ ਲਓ ਕਿ ਤੋਰੇ ਫੇਰੇ ਬਾਰੇ, ਹੈ ਨਾ। ਜਿਹੜੇ ਭਰਾ ਕਹਿੰਦੇ ਹੁੰਦੇ ਆ ਕਿ ਰੋਕੀ, ਓਏ ਰੋਕ ਲਾ, ਨੇੜੇ ਲਿਆ ਜਮਾ ਕੈਮਰਾ।
ਹਾਂਜੀ, ਹੁਣ ਆਪਾਂ ਜਾਨਵਰ ਦੀ ਗੱਲ ਕਰਦੇ ਹਾਂ ਜੀ, ਜਾਨਵਰ ਦੇ ਤੋਰੇ ਫੇਰੇ ਵਾਲੇ ਵੀ। ਬਹੁਤ ਲੋਕਾਂ ਦੇ ਸਵਾਲ ਹੁੰਦੇ ਆ ਵੀ ਜਾਨਵਰ ਨੂੰ ਅਸੀਂ ਕਿੰਨੀ ਕੁ ਟ੍ਰੇਨਿੰਗ ਕਰਾਈਏ, ਕਿਉਂਕਿ ਹਰੇਕ ਕੋਲੇ ਇੰਨਾ ਵੱਡਾ ਗਰਾਊਂਡ ਨਹੀਂ ਹੁੰਦਾ ਜਾਨਵਰ ਨੂੰ ਖੁੱਲ੍ਹੇ ਛੱਡਣ ਵਾਸਤੇ, ਹਰੇਕ ਕੋਲੇ ਨਹੀਂ ਹੁੰਦਾ ਅਤੇ ਸਾਡੇ ਕੋਲ ਹੀ ਹੈ ਜੀ। ਅਤੇ ਉਸ ਕਰਕੇ ਅਸੀਂ ਕਹਿਣਾ ਚਾਹੁੰਦੇ ਵੀ ਜਿਹੜੇ ਵੀਰ ਭਰਾ ਮੰਨ ਲਓ ਜਾਨਵਰ ਰੱਖਦੇ ਨੇ ਹੈ ਨਾ, ਛੋਟੇ ਪਿੰਜਰਿਆਂ 'ਚ ਕੋਠਿਆਂ 'ਤੇ ਰੱਖਦੇ ਆ, ਤਾਂ ਬਈ ਤੁਸੀਂ ਕਿਵੇਂ ਹਫ਼ਤੇ ਵਿੱਚੋਂ ਸੰਡੇ ਨੂੰ ਤੁਸੀਂ ਫਰੀ ਹੋ ਤਾਂ ਤੁਸੀਂ ਜ਼ਿਆਦਾ ਨਹੀਂ, ਤੁਸੀਂ ਪੰਦਰਾਂ ਤੋਂ ਵੀਹ ਮਿੰਟ ਪੰਦਰਾਂ ਤੋਂ ਵੀਹ ਮਿੰਟ ਤੁਸੀਂ ਕੀ ਕਰਨਾ, ਜਾਨਵਰ ਨੂੰ ਖੁੱਲ੍ਹਾ ਛੱਡਣਾ। ਜਾਨਵਰ ਨੂੰ ਖੁੱਲ੍ਹਾ ਇਸ ਤਰੀਕੇ ਨਾਲ ਛੱਡਣਾ ਹੈ ਕਿ ਤੁਹਾਡਾ ਜਾਨਵਰ ਹੈ ਜਿਹੜਾ ਉਹ ਆਪਦੇ ਹਿਸਾਬ ਨਾਲ ਤੁਰੇ, ਤੁਸੀਂ ਉਹਨੂੰ ਮੋੜਨਾ ਨਹੀਂ ਵੀ ਯਾਰ ਤੂੰ ਇੱਧਰ ਆ ਜਾ, ਉੱਧਰ ਆ ਜਾ, ਦਾਣੇ ਪਾ ਕੇ ਬੁਲਾ ਲਿਆ, ਨਹੀਂ ਸੱਦਣਾ ਨਹੀਂ, ਉਹਨੂੰ ਖੁਦ ਬ ਖੁਦ ਖੇਡਣ ਦਿਓ। ਹੁਣ ਇਹ ਮਿੱਟੀ ਵਿੱਚ ਵੀ ਖੇਡੇਗਾ, ਹੁਣ ਇਹ ਮਿੱਟੀ ਵਿੱਚ ਵੀ ਖੇਡੇਗਾ ਅਤੇ ਬਾਕੀ ਆਪਦੀ ਮੂਵਮੈਂਟ ਕਰੇਗਾ। ਜੇ ਤੁਹਾਡੇ ਕੋਲ ਮਾਦੀਆਂ ਨੇ, ਸ਼ਾਂਤ ਮਾਦੀਆਂ ਨੇ ਜਿਹੜੀਆਂ ਘੱਟ ਛਾਲਾਂ ਮਾਰਦੀਆਂ, ਤਾਂ ਤੁਸੀਂ ਉਹਨਾਂ ਨੂੰ ਵੀ ਲਿਆ ਕੇ ਨਾਲ ਛੱਡ ਸਕਦੇ ਹੋ। ਪਰ ਮਾਦੀਆਂ ਹੁੰਦੀਆਂ ਨਾ, ਉਹ ਸ਼ਾਂਤ ਨਹੀਂ ਹੁੰਦੀਆਂ, ਉੱਡ ਅੱਡ ਜਾਂਦੀਆਂ, ਫਿਰ ਉਹਨਾਂ ਨੂੰ ਪਕੜ ਕੇ ਲਿਆਉਣਾ ਮੁਸ਼ਕਿਲ ਹੋ ਜਾਂਦਾ। ਦੇਖੋ ਹੁਣ ਉਹ ਤੁਸੀਂ ਜਾਨਵਰ ਦੇਖੋ ਆਪਦੀ ਮੌਜ ਵਿੱਚ ਹੈ, ਆਪਾਂ ਇਹਨੂੰ ਕੁਛ ਨਹੀਂ ਕਹਿਣਾ। ਜਿਹੜੀ ਇਹ ਇਹ ਜਿਹੜੀ ਇਹ ਚੀਜ਼ ਹੈ ਨਾ, ਇਹ ਜਾਨਵਰ ਦਾ ਬਿਊ ਬੂਸਟ ਕਰਦੀ ਹੈ, ਇਮਿਊਨਿਟੀ ਬੂਸਟ ਕਰਦੀ ਹੈ, ਕਿਉਂਕਿ ਇੱਥੇ ਹਰਾ, ਹਰੇ ਪੱਤੇ, ਹਰੇ ਘਾਹ, ਇੰਨਾ ਕੁਛ ਆ ਗਿਆ, ਉਹ ਚੀਜ਼ਾਂ ਕਰਕੇ ਇਮਿਊਨਿਟੀ ਬੂਸਟ ਹੋ ਰਹੀ ਹੈ। ਬਾਕੀ ਜੇ ਤੁਸੀਂ ਦਵਾਈਆਂ ਬਾਰੇ ਪੁੱਛਣਾ ਕਿ ਕੀ ਦਵਾਈਆਂ ਦਈਏ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ, ਪਰ ਇਹ ਚੀਜ਼ ਜ਼ਰੂਰ ਕਰੋ ਜੀ। ਆਜੋ ਆਪਾਂ ਤੁਹਾਨੂੰ ਦਿਖਾਈਏ। ਉਹ ਦੇਖੋ ਜੀ, ਆਹ ਦੇਖੋ ਜੀ, ਇੱਥੇ ਜਾਲ ਹੈ, ਇੱਥੇ ਖੇਡਦਾ ਫਿਰਦਾ। ਇਹ ਚੀਜ਼ਾਂ ਇਹਨਾਂ ਵਾਸਤੇ ਬੈਸਟ ਹੈ। ਬਾਕੀ ਅਸੀਲ ਜਿਹੜੇ ਲੋਕ ਤਿਆਰ ਕਰਦੇ, ਕਹਿੰਦੇ ਬਦਾਮ ਪਾਓ, ਛੋਲੇ ਪਾਓ, ਹੈ ਨਾ, ਉਹਨਾਂ ਨਾਲੋਂ ਤਾਂ ਜੀ ਤੁਸੀਂ ਜੇ ਜਾਨਵਰ ਨੂੰ ਇੱਦਾਂ ਖੁੱਲ੍ਹਾ ਛੱਡਤਾ ਨਾ, ਇੱਦਾਂ ਖੁੱਲ੍ਹਾ ਛੱਡਤਾ, ਉਹ ਮੰਨ ਕੇ ਚੱਲੋ ਵੀ ਦਸ ਗੁਣਾ ਜ਼ਿਆਦਾ ਬਿਹਤਰ ਹੈ। ਕਿਉਂਕਿ ਇਹ ਜਦੋਂ ਜਿੱਦਾਂ ਇਨਸਾਨ ਆ ਨਾ, ਆਪਾਂ ਆਪਾਂ ਨੂੰ ਆਜ਼ਾਦੀ ਚਾਹੀਦੀ ਹੈ ਤਾਂ ਜਾਨਵਰ ਨੂੰ ਵੀ ਆਜ਼ਾਦੀ ਚਾਹੀਦੀ ਹੈ। ਇਹਨਾਂ ਨੂੰ ਆਪਾਂ ਆਜ਼ਾਦੀ ਦਿਓ, ਜਿੰਨੇ ਖੁੱਲ੍ਹੇ ਖੇਡਣਗੇ, ਖੁੱਲ੍ਹੇ ਪਲਣਗੇ, ਉਨੇ ਹੀ ਇਹ ਜ਼ਿਆਦਾ ਵਧਣਗੇ। ਸੋ ਇਹ ਚੀਜ਼ ਨੂੰ ਧਿਆਨ 'ਚ ਰੱਖੋ। ਜਿਹੜੇ ਬੰਦੇ ਘਰੇ ਖੁੱਡਿਆਂ ਦੇ ਵਿੱਚ ਜਾਨਵਰ ਰੱਖਦੇ ਨੇ, ਉਹਨਾਂ ਨੂੰ ਅਸੀਂ ਗੱਲ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਬਾਈ ਉਹਨਾਂ ਨੂੰ ਖੁੱਲ੍ਹੇ ਛੱਡਿਆ ਕਰੋ। ਜਾਨਵਰ ਨੂੰ ਹਫ਼ਤੇ 'ਚ ਇੱਕ ਦਿਨ ਅੱਧਾ ਘੰਟਾ, ਵੀਹ ਮਿੰਟ, ਪੱਚੀ ਮਿੰਟ ਖੜਿਆਓ। ਜਿਹੜੇ ਜਾਨਵਰਾਂ ਦੀਆਂ ਲੱਤਾਂ ਜੁੜਦੀਆਂ ਨਾ, ਕੁੱਬੇ ਜਿਹੇ ਹੋ ਜਾਂਦੇ ਨੇ, ਉਹ ਇਸ ਗੱਲ ਕਰਕੇ ਹੀ ਹੁੰਦੇ ਨੇ ਉਹ, ਕਿਉਂਕਿ ਉਹ ਖੁੱਲ੍ਹੇ ਨਹੀਂ ਛੱਡੇ ਜਾਂਦੇ। ਆਹ ਦੇਖੋ ਜੀ, ਹੁਣ ਤੁਸੀਂ ਇੱਧਰ ਦੇਖੋ, ਉਹ ਉਹ ਨਾ ਉੱਥੇ ਖਾਈ ਜਾਂਦਾ, ਪੱਤੇ ਖਾਈ ਜਾਂਦਾ, ਉਹ ਕਦੇ ਕੁਛ ਖਾ ਲਿਆ ਉਹਨੇ, ਕਦੇ ਕੁਛ ਖਾ ਲਿਆ, ਕਿਉਂਕਿ ਇਹ ਸਾਡਾ ਖੇਤੀ ਏਰੀਆ ਹੈਗਾ। ਖੇਤੀ ਏਰੀਆ ਦੇ ਵਿੱਚ ਹੋਣ ਕਰਕੇ ਇਹ ਇਹਨੂੰ ਬਹੁਤ ਵਧੀਆ ਇੱਕ ਤਰੀਕੇ ਨਾਲ ਬੂਸਟ ਮਿਲੀ ਜਾਂਦਾ। ਸੋ ਮੇਰੇ ਵੀਰੋ, ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਬਾਕੀ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਕਰਾਵਾਂਗੇ ਹੋਰ ਜਾਨਵਰਾਂ ਦਾ ਸ਼ੌਂਕ। ਕਮੈਂਟ ਕਰੋ ਕੀ ਦਵਾਈਆਂ ਬਿਮਾਰੀਆਂ ਆਉਂਦੀਆਂ ਤੁਹਾਡੇ ਕੋਲ ਜਾਨਵਰਾਂ ਦੀਆਂ, ਸਾਰੀਆਂ ਦਵਾਈਆਂ ਦੱਸਾਂਗੇ। ਬਾਕੀ ਬਰੀਡਿੰਗ ਬਰੂਡਿੰਗ ਬਾਰੇ ਜੇ ਕਿਸੇ ਨੇ ਪੁੱਛਣਾ ਤਾਂ ਉਹ ਆਪਾਂ ਹੁਣ ਨੰਬਰ ਦੇ ਦਾਂਗੇ, ਉਹਦੇ ਬਾਰੇ ਵੀ ਤੁਹਾਨੂੰ ਵੀਡੀਓ ਵੂਡੀਓ ਫੋਟੋ ਫੋਟੋ ਪਾ ਦਿਓ ਵੀ ਇਹਦੇ ਨਾਲ ਕਿਹੜੀ ਮੁਰਗੀ, ਉਹ ਵੀ ਦੱਸ ਦਾਂਗੇ। ਬਾਕੀ ਧੰਨਵਾਦ ਜੀ। ਹਾਂ।